ਲਬਾ ਸ਼ਬਾ ਲਬਾ ਬਲ ਬਲ fire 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 holy fire fire. ਅਰੇ ਬੇਲੇ ਬੇਲੇ ਬੇ ਸ਼ਮਾ ਮੰਦਰੋ ਸੁਕੋ ਲਬਾ ਅਬਾ ਲਬਾ ਲਬਾ ਸ਼ਿਖਾ ਰਬਾ ਫਾਇਰ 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 ਫਾਇਰ। ਓਏ ਫੋਨ ਰਿਬੇਦੀ ਸੋਕਰ ਫੜੋ ਬੇਟਾ ਫੜੋ ਫਰਾਸ ਸਤੋਰੋ ਸੁਕੋ fire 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 ਅਬਾ ਲਬਾ fire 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 holy fire holy fire holy fire. ਪੂਰੀ ਅੱਗ ਲੱਗ ਜੇ, ਪੂਰੀ ਤਰ੍ਹਾਂ ਅੱਗ ਲੱਗ ਜੇ, ਪੂਰੀ ਅੱਗ ਲੱਗੇ, ਯਿਸੂ ਮਸੀਹ ਦੀ ਅੱਗ, ਯਿਸੂ ਮਸੀਹ ਦੀ ਅੱਗ, ਪੂਰੀ ਅੱਗ ਲੱਗ ਜੇ, ਅੱਗ ਯਿਸੂ ਦੇ ਸਵਰਗਦੂਤ ਆ ਜਾਣ, ਸਵਰਗਦੂਤ ਆ ਜਾਣ। Jesus fire holy fire holy spirit fire holy spirit. ਸਵਰਗਦੂਤ ਆਉਣ ਯਿਸੂ ਦੇ ਸਵਰਗਦੂਤ। ਬੰਨ ਦੇਣਾ ਮੈਂ ਯਿਸੂ ਮਸੀਹ ਦੇ ਨਾਂ 'ਚ, ਬੰਨ ਦੇਣਾ ਸ਼ੈਤਾਨ ਦੀਆਂ ਲੱਤਾਂ ਨੂੰ ਸੰਗਲਾਂ ਦੇ ਨਾਲ ਬੰਨ ਦੇਣਾ। ਯਿਸੂ ਮਸੀਹ ਦੇ ਸਵਰਗਦੂਤ ਆ, ਯਿਸੂ ਦੇ ਨਾਂ 'ਚ ਬੰਨ ਦੇਣਾ ਸ਼ੈਤਾਨ ਨੂੰ ਪੂਰੀ ਤਰ੍ਹਾਂ। ਅਰੇ ਯਿਸੂ ਖੋਲਾ ਬਾ ਸ਼ਿਖਰਾ ਮਨ ਅਬਾ ਲੈ ਬਲੇ ਬਲੇ ਪੂਰੀ ਤਰ੍ਹਾਂ ਅਬਾ ਲਬਾ ਸ਼ਿਖਰਾ ਬਾ ਰਬਾ ਸ਼ਬਾ ਹੋਲੀ ਫਾਇਰ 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 ਪੂਰੀ ਤਰ੍ਹਾਂ ਬੰਨ ਦੇਣਾ। Jesus fire fire Holy Spirit fire Holy Spirit fire fire fire. ਚੱਲ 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 ਚੱਲ, ਯਿਸੂ ਦੀ ਅੱਗ ਲੱਗ ਗਈ, ਅੱਗ। ਨਿਕਲ ਜਾ ਘਰ ਦੇ ਵਿੱਚੋਂ, ਚੰਗਾ।
ਅਗਲੇ ਹਫ਼ਤੇ ਤੱਕ ਪੂਰਾ ਸਫਾਇਆ ਕਰਕੇ ਜਾਊਂਗਾ।
ਪਰ ਹੁਣ ਕਹਿਣਾ ਨਹੀਂ ਕਿਸੇ ਨੂੰ ਕੁਛ ਵੀ, ਸਿਰ 'ਚ ਨਹੀਂ ਆਉਣਾ ਕਿਸੇ ਦੇ।
ਮੈਂ ਉਦੋਂ ਦਾ ਗਿਆ। ਮੈਂ ਆਇਆ ਉਦੋਂ ਦਾ।
ਨਹੀਂ, ਮੁੜ ਕੇ ਨਹੀਂ ਆਉਣਾ, ਚੰਗਾ।
ਮੈਂ ਪੁੱਛ ਲਵਾਂ, ਮੈਂ ਮੁੜ ਕੇ ਉਦੋਂ ਜਿੱਦਾਂ ਤੁਸੀਂ ਹੋ ਗਏ, ਮੈਂ ਮੁੜ ਕੇ ਆਇਆ।
ਸ਼ਿਖਾ ਲਵਾ ਸ਼ਿਖਾ ਲਵਾ ਸ਼ਬਾ ਲਵਾ। ਹਾਂ, ਜਾਣਦਾ ਤੈਨੂੰ ਹੁਕਮ ਦੇ ਦਾਂ, ਯਿਸੂ ਦੇ ਨਾਂ 'ਚ ਹੁਕਮ ਦੇ ਦਾਂ। ਗੱਲ ਫੜਾਓ ਹੈਂ, ਦੇ ਦਾਂ ਹੁਕਮ?
ਪਰ ਇੱਕ ਗੱਲ ਇਹਨਾਂ ਨੂੰ ਕਹਿ ਦੋ।
ਹਾਂ।
ਭਾਵੇਂ ਵੀ ਅੱਜ ਸਾਰੇ ਨਿਆਣੇ ਆਏ ਦੇ ਜੀ, ਭਾਵੇਂ ਇਹਨਾਂ ਦੇ ਸਿਆਣੇ ਮੁੜਨ ਨੂੰ ਗੱਲ ਕਰੋ ਜੀ, ਘੜੀ ਮੁੜੀ ਮੇਰੇ ਨਾਲ ਇਹ ਕੰਮ ਨਹੀਂ ਕਰਨਾ।
ਹਾਂ।
ਜੇ ਤੁਹਾਡੇ ਨੂੰ ਛੱਡ ਕੇ ਫੇਰ ਜਾਂਦੇ, ਫਿਰ ਮੈਂ ਤਾਂ ਉੱਥੇ ਜਾਣਾ ਹੀ ਜਾਣਾ ਜੀ।
ਵੇਖ ਲਓ ਫਿਰ, ਸੁਣ ਲਓ ਹੁਣ ਤੁਸੀਂ ਆਪਣਾ ਹਿਸਾਬ ਲਾ ਲਓ ਉਹ ਕੀ ਕਹਿਣ ਡਿਆ ਜੇ ਕਹਿੰਦਾ।
ਮੈਂ ਉਦੋਂ ਵੀ ਤੁਹਾਨੂੰ ਗਲਤ ਗੱਲ ਕਹੀ ਨਹੀਂ ਵੀ ਜਾਂ ਫਿਰ ਚਾਹੇ ਮੈਨੂੰ ਕਿਸੇ ਪਾਸੇ ਲਾਉਣੇ, ਫਿਰ ਅੱਧ ਕੁ ਵਿਚਕਾਰ ਮੈਨੂੰ ਛੱਡ ਦਿੰਦੇ, ਫਿਰ ਮੈਂ ਤਾਂ ਮਹੀਨੇ ਕੁ ਬਾਅਦ ਕਿਤੇ ਕਦੀ ਕਿਤੇ।
ਹਾਂ ਠੀਕ ਆ, ਜੇ ਤੇ ਤੁਸੀਂ ਕਹਿੰਦੇ ਵੀ ਚਰਚ ਆਉਣਾ ਠੀਕ ਆ, ਨਹੀਂ ਤੇ ਮੈਂ ਫਿਰ ਘਰ ਚ ਆ ਜਾਣਾ, ਫਿਰ ਸਾਡੇ ਫਿਰ ਮੇਰਾ ਵੀ ਕੋਈ ਦੋਸ਼ ਨਹੀਂ ਜੇ। ਠੀਕ ਆ ਭੈਣ ਜੀ, ਸੁਣ ਡੇ ਜੇ ਕੀ ਕਹਿਣ ਡਿਆ ਜੇ?
ਮੈਂ ਤੁਹਾਨੂੰ ਉਦੋਂ ਵੀ ਸਾਰੀਆਂ ਗੱਲਾਂ ਨਾਲ ਹੀ ਦੱਸੀਆਂ। ਇਹਨੇ ਇੱਦਾਂ ਦਾ ਮੇਰੇ ਨਾਲ ਕੀਤਾ, ਮੈਂ ਕਿੰਨੀ ਵਾਰੀ ਧੱਕੇ ਖਾ ਉੱਧਰ ਦੇ ਨਾਲ ਖਾ ਕੇ, ਜਿੰਨੀ ਵਾਰੀ ਗਿਆ ਵਾਂ, ਜਿੰਨੀ ਵਾਰੀ ਜਿੰਨੀ ਨੂੰ ਸੱਦਿਆ, ਮੈਂ ਕਿਸੇ ਗਾੜੀ ਆਕੜਿਆ ਨਹੀਂ, ਤੁਹਾਡੇ ਗਾੜੀ ਉਦੋਂ ਆਕੜਿਆ ਦੀ ਗੱਲ ਕਰੋ।
ਆਹੋ। ਹਾਂ। ਨਹੀਂ ਨਹੀਂ, ਤੇ ਹੁਣ ਮਤਲਬ ਵੇਖ ਲਓ, ਜੇ ਤੇ ਤੁਸੀਂ ਕਹਿੰਦੇ ਚਰਚ ਆਉਣਾ ਵਾ ਤੇ ਫਿਰ ਇਹਨੇ ਜਾਣਾ ਜੇ, ਜੇ ਤੁਸੀਂ ਚਰਚ ਨਾ ਆਏ ਤੇ ਇਹਨੇ ਫੇਰ ਤੁਹਾਨੂੰ ਫੜ ਲੈਣਾ ਜੇ, ਇਸ ਕਰਕੇ ਮੇਰਾ ਫਿਰ ਕੋਈ ਕਸੂਰ ਨਹੀਂ ਜੇ।
ਅੱਜ ਤੋਂ ਸੌ ਸਾਲ ਪੁਰਾਣਾ ਮੈਂ ਉੱਥੇ ਬੈਠਾ ਦਾ ਹਾਂ।
ਕਿੰਨੇ ਸਾਲ?
ਸੌ ਸਾਲ ਪੁਰਾਣਾ।
ਬੱਲੇ, ਸੌ ਸਾਲ ਇਹਨਾਂ ਦੇ ਘਰ ਦੇ ਵਿੱਚ।
ਹਾਂਜੀ। ਤਰਿਆਨਵੇਂ ਸਾਲ ਦੀ ਉਮਰ ਸੀ ਜਦੋਂ ਦਾ ਮਾਰਿਆ ਸੀ ਮੈਨੂੰ।
ਤਿਰਾਨਵੇਂ ਸਾਲ ਦੀ ਉਮਰ 'ਚ ਜਦੋਂ ਇਹਨੂੰ ਇਹਨਾਂ ਨੇ ਤੈਨੂੰ ਮਾਰਿਆ ਸੀ।
ਹਾਂਜੀ।
ਅਹ ਕੌਣ ਸੀ ਤੂੰ?
ਨਾਗ ਹੀ ਜੋੜਾ ਇਹ।
ਜੋੜਾ।
ਹਾਂਜੀ।
ਅੱਛਾ, ਤਿਰਾਨਵੇਂ ਸਾਲ ਦੀ ਉਮਰ ਕਿਹਦੀ?
ਨਾਗ ਦੀ।
ਜਦੋਂ ਤੈਨੂੰ ਮਾਰਤਾ ਇਹਨਾਂ ਨੇ?
ਹਾਂਜੀ।
ਅੱਛਾ।
ਨਾਗਣ ਆਈ ਸੀ ਇਹਨਾਂ ਨੂੰ ਮਾਰਨ, ਇਹਨਾਂ ਵੀ ਮਾਰਤੀ।
ਇਹਨਾਂ ਨਾਗਣ ਹੀ ਮਾਰਤੀ।
ਹਾਂਜੀ।
ਅੱਛਾ ਅੱਛਾ।
ਇਹਨਾਂ ਪੁੱਛ ਲਓ ਵੀ ਜਿੱਥੇ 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 ਗਏ ਆ, ਕਦੀ ਝੂਠ ਨਹੀਂ ਬੋਲਿਆ।
ਬਣ ਗਈ ਵੀ ਹੈਂ?
ਇਹਨਾਂ ਜਿੱਥੇ ਜਿੱਥੇ ਗਏ, ਇਹਨਾਂ ਪੁੱਛ ਲਓ, ਕਦੀ ਝੂਠ ਨਹੀਂ ਬੋਲਿਆ ਮੈਂ।
ਨਹੀਂ ਨਹੀਂ, ਸੌ ਸਾਲ ਪੁਰਾਣਾ ਤੁਹਾਡੇ ਘਰ ਤੇ ਤਿਰਾਨਵੇਂ ਸਾਲ ਉਮਰ ਸੀ ਉਦੋਂ।
ਇਹਨਾਂ ਦੀ ਜਿਹੜੀ ਇਹਨਾਂ ਜਗ੍ਹਾ ਇਹਨਾਂ ਦਾਦਿਆਂ ਪੜਦਾਦਿਆਂ ਲਈ, ਇਹਨੂੰ ਮੈਂ ਉੱਥੋਂ ਪਹਿਲਾਂ ਦਾ ਉੱਥੇ ਆ।
ਅੱਛਾ ਅੱਛਾ, ਠੀਕ ਹੈ।
ਠੀਕ ਜੇ।
ਹਾਂ।
ਹਜੇ ਵੀ ਇਹਨਾਂ ਦੇ ਘਰ ਦੇ ਪਿੱਛੇ ਵਰਮੀਆਂ ਬਣਦੀਆਂ ਵਾ, ਪੈਲੀਆਂ ਪੈਲੀਆਂ 'ਚ ਹੈਗੀਆਂ ਵਰਮੀਆਂ, ਇਹਨਾਂ ਪੁੱਛ ਲਿਆ ਹੈਗੀਆਂ।
ਬਣਦੀਆਂ ਪੈਲੀ ਦੀ ਵਰਮੀ ਬਣਦੀਆਂ?
ਉਸੇ ਪੈਲੀ ਦੇ ਵਿੱਚ ਥਾਂ ਇਹਨਾਂ ਦਾ, ਉਸੇ ਪੈਲੀ ਦੇ ਅਗਲੇ ਬੰਨੇ ਵਰਮੀਆਂ ਹੈਗੀਆਂ, ਪੁੱਛ ਲਓ।
ਅੱਛਾ ਅੱਛਾ, ਪੈਲੀ ਦੇ ਵਿੱਚ ਜਿਹੜੀ ਆ ਵਰਮੀ ਸੀ, ਉੱਥੇ ਇਹਨਾਂ ਨੇ ਜਮਾ ਜ਼ਮੀਨ ਲਈ ਬਾਅਦ ਚ ਜ- ਹੂੰ।
ਇਹ ਸਾਰੀ ਪੈਲੀ ਸੀ। ਜਿੱਦਾਂ ਇਹ ਫਿਰ ਕਹਿੰਦੇ ਗਏ, ਮੈਂ ਛੱਡਦਾ ਗਿਆ ਇਹਨਾਂ ਨੂੰ।
ਅੱਛਾ ਅੱਛਾ।
ਜਗ੍ਹਾ ਥੋੜ੍ਹੀ ਹੁਣ ਪਛਾਣ ਜਾਈ ਜਾਂਦੀ ਆ।
ਹਾਂ।
ਤੇ ਜੇ ਫਿਰ ਨਹੀਂ ਨਾ ਛੱਡਣਾ, ਨਹੀਂ ਮੰਨਣਾ, ਫਿਰ ਮੈਂ ਤਾਂ ਉੱਥੇ ਆਣ ਕੇ ਬਹਿਣਾ ਹੀ ਬਹਿਣਾ, ਅੱਡਾ ਤਾਂ ਮੇਰਾ ਉਹੀ ਆ।
ਅੱਛਾ ਅੱਛਾ।
ਪਹਿਲਾਂ ਤਾਂ ਮੈਂ ਉਦੋਂ ਦੱਸਿਆ ਵੀ ਇਹਨਾਂ ਸੱਦਿਆ ਕਿਸੇ ਨੂੰ, ਇਹਨਾਂ ਮੀਟ ਦੀ ਕੜਾਹੀ ਬਣਾਈ, ਉਹ ਖਾ ਕੇ ਇਹਨਾਂ ਜਗ੍ਹਾ ਪੁੱਟੀ।
ਹਾਂ। ਹਾਂ।
ਮੈਂ ਕੋਈ ਗੱਲ ਝੂਠ ਨਹੀਂ ਉਦੋਂ ਵੀ ਕੀਤੀ, ਚਾਹੇ ਅੱਜ ਕਰਨ ਡਿਆ।
ਹੂੰ।
ਫਿਰ ਇਹਨਾਂ ਜਗ੍ਹਾ ਪੁੱਟੀ, ਇੱਦਾਂ ਜਗ੍ਹਾ ਪਟਾਉਂਦੀਆਂ ਜੇ।
ਹੂੰ। ਹੂੰ।
ਫਿਰ ਇਹਨਾਂ ਇੱਕ ਬਾਬਾ ਸੱਦਿਆ, ਉਹਨਾਂ ਨੇ ਇਹਨਾਂ ਨਾਲ ਚਾੜੇ, ਉਹਨੇ ਮੇਰੀ ਇੱਟ ਚਾਹੇ ਕੋਈ ਮਿੱਟੀ ਚੁੱਕ ਕੇ ਖੜੀ ਵੀ ਇਹਨੂੰ ਨਾਲ ਛੱਡ ਆਈਏ, ਤੇ ਮੈਂ ਤਾਂ ਉੱਥੇ ਰਹਿਣਾ, ਮੈਂ ਕਿੱਥੇ ਜਾਣਾ।
ਹੂੰ।
ਫਿਰ ਇਹ ਚਰਚ ਜਾਂਦੇ, ਫਿਰ ਉੱਥੇ ਵੀ ਇਹਨਾਂ ਥੋੜ੍ਹਾ ਚਿਰ ਮੈਨੂੰ ਧੱਕੇ ਧੋੜੇ ਖਵਾਏ।
ਹੂੰ।
ਹੁਣ ਤੁਹਾਡੇ ਵੱਲ ਆਏ, ਫਿਰ ਮੇਰਾ ਇਹੋ ਹਾਲ, ਕਦੀ ਕਿਤੇ ਤੇ ਕਦੀ ਕਿਤੇ, ਤੇ ਘੜੀ ਮੁੜੀ ਮੈਂ ਤਰਲੇ ਕਰਨ 'ਚ ਨਾ ਰਹਾਂਗਾ, ਚਾਹੇ ਮਾਫੀ ਮੰਗਣ 'ਚ ਮੈਂ ਰਹਾਂਗਾ।
ਹੂੰ। ਆਹ ਵੇਖ ਲਓ, ਤੁਹਾਡੀ ਮਰਜ਼ੀ ਹੈ ਭੈਣ ਜੀ, ਫਿਰ ਇਹਨੇ ਨਹੀਂ ਜੇ ਜਾਣਾ, ਇਹ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਠੀਕ ਹੈ ਨਾ?
ਮੈਂ ਇਸੇ ਕਰਕੇ ਚਰਚ ਨਹੀਂ ਸੀ ਤੁਹਾਡੇ ਹੁੰਦਾ।
ਹਾਂ। ਹੁਣ ਕਿੱਦਾਂ ਦੂਤਾਂ ਨੇ ਬੰਨ ਕੇ ਲਿਆਂਦਾ?
ਨਹੀਂ, ਅਸੀਂ ਬੜੇ ਦਿਨਾਂ ਦੀ ਤਿਆਰੀ ਕਰਨ ਡੇ ਵੀ ਜਾਣਾ ਵਾ, ਅਸੀਂ ਇੱਕ ਵਾਰੀ ਮਿਲਣਾ ਵਾ। ਪੁੱਛ ਲਓ ਭਾਵੇਂ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਕਹਿੰਦਾ ਵੀ ਇੱਕ ਵਾਰੀ ਚਰਚ ਜਾ ਕੇ ਮਿਲਣਾ ਮਿਲਣਾ ਮੈਂ ਵੀ ਮੇਰੀ ਛੁਟਕਾਰਾ ਕਰਾ ਇਹਨਾਂ ਕੋਲ ਕਰਾਓ ਪੱਕੇ ਤਰੀਕੇ।
ਹੂੰ। ਛੁਟਕਾਰਾ ਕਰਾ ਦਿੰਦੇ ਤੇਰਾ ਹੁਣ, ਠੀਕ ਹੈ।
ਤੇ ਜੇ ਵੀ ਇਹਨਾਂ ਫਿਰ ਅੱਧ ਵਿੱਚ ਘਰੇ ਤੁਹਾਨੂੰ ਛੱਡ ਕੇ ਚਾਹੇ ਤੁਹਾਡੇ ਚਰਚ ਆਉਣਾ, ਚਾਹੇ ਹੋਰ ਕਿਸੇ ਪਾਸੇ ਜਾਣਾ, ਫਿਰ ਤਾਂ ਮੈਂ ਤਾਂ ਉੱਥੇ ਆਉਣਾ ਹੀ ਆਉਣਾ ਵਾ।
ਹੁਣ ਹੋਰ ਤੇ ਨਹੀਂ ਤੁਸੀਂ ਕਿਤੇ ਜਾਂਦੇ ਚਰਚ? ਹੋਰ ਤੇ ਨਹੀਂ ਜਾਂਦੇ ਚਰਚ ਕਿਤੇ?
ਹੁਣ ਇਹ ਸਿੱਧੇ ਸਾਰੇ ਇੱਥੇ ਆ ਜੇ।
ਇੱਥੇ ਆਓ ਸਾਰਿਆਂ ਨੂੰ, ਬਾਕੀਆਂ ਨੂੰ ਵੀ, ਜਿਹੜੇ ਬਾਕੀ ਵੀ ਤਾਂ ਇਹਨਾਂ ਦੇ ਜਿਹੜੇ ਆ ਤੁਹਾਡੇ ਵੀ ਅਹ ਚਾਚੇ ਤਾਏ, ਉਹਨਾਂ ਨੂੰ ਵੀ ਕਹੋ, ਆਪਣੇ ਜਿਹੜੇ ਘਰ ਦੇ ਵਿੱਚ ਜਿਹੜੇ ਘਰ ਦੇ ਮੈਂਬਰ ਆ ਪੂਰੇ, ਉਹਨਾਂ ਨੂੰ ਕਹੋ ਵੀ ਚਰਚ ਆਓ ਤੇ ਤੁਹਾਡਾ ਛੁਟਕਾਰਾ ਹੋਏਗਾ।